ਹਾਂ ਜੀ, ਸਤਿ ਸ੍ਰੀ ਅਕਾਲ ਜੀ। ਨਵੀਂ ਸਵੇਰ ਤੇ ਨਵਾਂ ਬਲੌਗ ਲੈ ਕੇ ਹਾਜ਼ਰ ਆਂਗੇ। ਅੰਸ਼ਪ੍ਰੀਤ ਮੇਰੇ ਨਾਲ ਹੈਗਾ। ਅੱਜ ਦੇਣ ਲੱਗਿਆ ਅਸੀਂ, ਇੱਕ ਤਾਂ ਗਾਂ ਨੂੰ ਦਵਾਈ ਦੇਣੀ ਹੈਗੀ ਤੇ ਇੱਕ ਉਹਦਾ ਬਛਰੂ ਆ ਉਹਨੂੰ। ਇਹ ਜੂਨਾਂ ਦੀ ਦਵਾਈ ਆ, ਇਹਨੂੰ ਜੀਆਂ ਦੀ ਦਵਾਈ ਕਹਿ ਦਿੰਦੇ ਆਗੇ। ਇਹ ਲਿਆਤੀ ਸੀ ਤੇ ਇਹ ਦਵਾਈ ਦਿੰਦੇ ਆਗੇ। ਅੱਜ 11-12 ਦਿਨ ਦਾ ਹੋ ਗਿਆ ਬਛਰੂ, ਕਿਉਂਕਿ ਜੂਨਾਂ ਪੈ ਜਾਂਦੀਆਂ, ਜੂਨਾਂ ਨਾਲ ਨਾ ਤੁਹਾਨੂੰ ਪਤਾ ਗਾ, ਇੱਕ ਤਾਂ ਗੋਹਾ ਨਹੀਂ ਕਰਦਾ ਤੇ ਬਾਕੀ ਤੁਹਾਨੂੰ ਪਤਾ ਜੂਨਾਂ ਮਾਰ ਹੀ ਦਿੰਦੀਆਂ ਨੇ ਗੱਟਰੂ ਨੂੰ, ਕਿਉਂਕਿ ਦੁੱਧ ਦੱਧ ਪੀਂਦਾ ਹੁੰਦਾ ਹੈਗਾ, ਕਾਲਾ ਜਿਹਾ ਹੋ ਜਾਂਦਾ। ਤੇ ਉਹਦੇ ਕਰਕੇ ਅੱਜ ਅਸੀਂ ਦੇਣ ਲੱਗੇ ਹਾਂ ਦਵਾਈ। ਆ ਚੱਕੀ ਯਾਰ, ਇਹ ਤਾਂ ਗਾਂ ਆਪਦੀ ਆ, ਬਛਰੂ ਦੀ ਹੈਗੀ ਤੇ ਇਹ ਹੈਗੀ ਆ ਗਾਂ ਦੀ। ਤੇ ਇਹ ਦਵਾਈ ਦਵਾਂਗੇ ਤੇ ਫਿਰ ਦਿਖਾਉਣਾ ਤੁਹਾਨੂੰ, ਤੇ ਬਣੇ ਰਹੋ ਵੀਡੀਓ 'ਚ ਮੇਰੇ ਨਾਲ। ਸਾਹਮਣੇ ਖੜੇ ਨੇ ਮਾਂ ਪੁੱਤ ਖੜੇ ਨੇ ਨਾ। ਤੇ ਲੈ ਵੀ ਅੰਸ਼ੂ, ਇਹ ਆ ਜੀ ਦਵਾਈ, ਇਹ ਆਪਾਂ ਦੇ ਦਾਂਗੇ ਇਹਨੂੰ 10 ml। ਇਹ 30 ml ਦੀ ਆ, ਤਿੰਨ ਵੇਰੀਆਂ 'ਚ ਇਹਨੂੰ ਆਪਾਂ ਪਿਆਉਣੀ ਹੈਗੀ। ਕੱਟ ਲਾ ਲਿਆ ਕਰ। ਆ 10 ml ਭਰ ਲਈ ਆ, ਦੇਖੋ, ਇਹ ਆ 10 ml ਭਰ ਲਈ ਅਸੀਂ ਤੇ ਹੁਣ ਦਿੰਨੇ ਆ।
ਹਟ ਜਾ। ਚਲਾਤੀ।
ਇਹ ਸਾਲਾ ਦੇ ਤੀ ਜੀ ਦਵਾਈ। ਹਾਂ ਜੀ, ਅਸੀਂ ਧਾਰ ਕੱਢਣ ਲੱਗੇ ਸੀ, ਨਾਲ ਸਿੱਖਦੇ ਆਂਗੇ। ਕਹਿੰਦੀ ਕੁਛ ਨਹੀਂ, ਗਾਂ ਪੂਰੀ ਸੀਲ ਆ ਗਈ। ਦੇਖੋ, ਅੱਜ ਮੈਂ ਸਿੱਖਦੇ ਆਂਗੇ ਕਿਵੇਂ ਧਾਰ ਕੱਢੀ ਦੀ। ਹੁਣ ਤਾਂ ਚੋਈ ਗਈ। ਤੇ ਆਹ ਦੇਖੋ, ਆ ਬਛਰੂ ਵੀ ਚੁੰਘੀ ਜਾਂਦਾ। ਹਾਂ, ਦੰਦ ਵੀ ਮਾਰਦਾ ਗਾ ਜੀ, ਮਾੜੇ ਮਾੜੇ, ਇਹ ਮਾੜੇ ਮਾੜੇ ਮਾਰਦਾ ਗਾ ਦੰਦ।
ਕਰਤੀ।
ਮਾਰ, ਇੱਧਰ ਮਾਰ। ਨਵ੍ਹਾਤੀ ਸੀ ਗਾਂ ਤੇ ਨਵ੍ਹਾਤੀ ਸੀ, ਨਵ੍ਹਾ ਕੇ ਕੱਖ ਪਾ ਤੇ ਹੁਣ ਅਸੀਂ ਐਂ ਸਿੱਖਣ ਲੱਗੇ ਸੀ ਵੀ ਐਂ ਬਹਿ ਕੇ ਸਿੱਖਦੇ ਆਂਗੇ, ਕਦੇ ਕੱਢੀ ਨਹੀਂ ਧਾਰ ਹੈਗੀ। ਤੇ ਆ ਚੁੰਘ ਰਿਹਾ ਹੈਗਾ ਤੇ ਹੁਣ ਤਾਂ ਹੋ ਗਿਆ। ਤੇ ਚਲੋ ਇੱਥੇ ਹੀ ਕਰਦੇ ਆ ਬਲੌਗ ਸਮਾਪਤ। ਜੇ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਸ਼ੇਅਰ, ਚੈਨਲ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।